ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਿਆਰੇ ਦਰਸ਼ਕੋ, ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਖੁਸ਼ੀ ਦੀ ਗੱਲ ਸਾਂਝੀ ਕਰਨ ਵਾਸਤੇ ਇਹ ਵੀਡੀਓ ਬਣਾ ਰਿਹਾ ਹਾਂ। ਤੁਹਾਡੀ ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ, ਬੀਜੇਪੀ ਨੇ ਇੱਕ ਬਹੁਤ ਪ੍ਰੋਗਰੈਸਿਵ ਇਨੀਸ਼ੀਏਟਿਵ ਸ਼ੁਰੂ ਕੀਤਾ ਹੈ ਅੱਜ ਦੇ ਦਿਹਾੜੇ, ਜਿਹਦੇ ਨਾਲ ਕਿ ਉਹ ਪੂਰੇ ਦੇਸ਼ ਦੇ ਨਾਗਰਿਕਾਂ ਨੂੰ ਆਪਣੀ ਮੈਂਬਰਸ਼ਿਪ ਦੇਣ ਵਾਸਤੇ ਇੱਕ ਡਰਾਈਵ ਸ਼ੁਰੂ ਕੀਤੀ ਹੈ। ਇਸ ਡਰਾਈਵ ਦਾ ਉਦਘਾਟਨ, ਇਹਦਾ ਸ਼ੁਰੂਆਤ ਸਾਡੇ ਸਤਿਕਾਰਯੋਗ ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਮੋਦੀ ਜੀ ਨੇ ਅੱਜ ਕੀਤਾ ਹੈ। ਤੇ ਇਹਦਾ ਇੱਕ ਐਸਾ ਫਾਇਦਾ ਹੋਏਗਾ ਕਿ ਸਭ ਨਾਗਰਿਕ ਬੀਜੇਪੀ, ਜੋ ਕਿ ਦੁਨੀਆ ਦੀ ਸਭ ਤੋਂ ਵੱਡੀ ਤੇ ਸਭ ਤੋਂ ਪ੍ਰੋਗਰੈਸਿਵ, ਸਭ ਤੋਂ ਐਫੀਸ਼ੀਐਂਟ ਪਾਰਟੀ ਹੈ, ਉਹਦੇ ਸਭ ਨਾਗਰਿਕ ਪੂਰੇ ਦੇਸ਼ ਦੇ, ਖਾਸ ਕਰ ਪੰਜਾਬ ਦੇ, ਉਹ ਬੀਜੇਪੀ ਦਾ ਹਿੱਸਾ ਬਣ ਸਕਦੇ ਨੇ ਤੇ ਬੀਜੇਪੀ ਦੇ ਕੰਮ ਦੇ ਵਿੱਚ ਆਪਣਾ ਯੋਗਦਾਨ ਦੇ ਸਕਦੇ ਨੇ, ਬੀਜੇਪੀ ਨੂੰ ਸਲਾਹ ਦੇ ਸਕਦੇ ਨੇ। ਬੀਜੇਪੀ ਦੇ ਮੈਂਬਰ ਹੋਣ ਦੇ ਨਾਤੇ ਉਹ ਹਰ ਚੀਜ਼ ਦੇ ਵਿੱਚ ਆਪਣਾ ਇੱਕ ਹਿੱਸੇਦਾਰੀ ਪਾ ਸਕਦੇ ਨੇ। ਇਹ ਜਿਹੜਾ ਪ੍ਰੋਸੀਜਰ ਹੈ, ਟੈਕਨੋਲੋਜੀ ਦੇ ਕਾਰਨ ਬਹੁਤ ਹੀ ਸਿੰਪਲ ਪ੍ਰੋਸੀਜਰ ਹੈ। ਇੱਕ ਨੰਬਰ ਦਿੱਤਾ ਗਿਆ ਹੋਇਆ ਹੈ 8800002024, ਜੋ ਕਿ ਹੁਣ ਤੁਹਾਡੇ ਸਾਹਮਣੇ ਆ ਗਿਆ ਹੈ। ਇਸ ਨੰਬਰ ਨੂੰ ਅਗਰ ਤੁਸੀਂ ਮਿਸ ਕਾਲ ਦੋਗੇ ਤੇ ਇਮੀਡੀਏਟਲੀ ਤੁਹਾਡੀ ਮੈਂਬਰਸ਼ਿਪ ਦਾ ਤੁਹਾਡੇ ਕੋਲ ਇੱਕ ਮੈਸੇਜ ਆ ਜਾਏਗਾ ਤੇ ਉਸ ਮੈਸੇਜ ਦੇ ਨਾਲ ਇੱਕ ਲਿੰਕ ਵੀ ਆ ਜਾਏਗਾ। ਜਦੋਂ ਤੁਸੀਂ ਉਸ ਲਿੰਕ ਨੂੰ ਦਬਾਓਗੇ ਤੇ ਤੁਹਾਡਾ ਰਜਿਸਟ੍ਰੇਸ਼ਨ ਦਾ ਪ੍ਰੋਸੈਸ ਸ਼ੁਰੂ ਹੋ ਜਾਏਗਾ। ਉਹਦੇ ਵਿੱਚ ਤੁਸੀਂ ਆਪਣਾ ਨੰਬਰ ਪਾਓਗੇ ਤੇ ਤੁਹਾਡੇ ਕੋਲ ਇੱਕ OTP ਆ ਜਾਏਗੀ। ਉਹ OTP ਆਏਗੀ ਤੇ ਤੁਹਾਨੂੰ ਕਹਿ ਦੇਣਗੇ ਕੰਟੀਨਿਊ ਕਰੋ। ਜਦੋਂ ਤੁਸੀਂ ਕੰਟੀਨਿਊ ਕਰੋਗੇ ਤੇ ਤੁਹਾਡੇ ਸਾਹਮਣੇ ਇੱਕ ਫਾਰਮ ਆ ਜਾਏਗਾ। ਉਸ ਫਾਰਮ ਦੇ ਉੱਤੇ ਇੱਕ ਫੋਟੋ ਹੈ, ਆਪਣੀ ਫੋਟੋ ਖਿੱਚ ਕੇ ਉਹਨੂੰ ਲਗਾ ਕੇ, ਬੜਾ ਹੀ ਸਿੰਪਲ ਫਾਰਮ ਹੈ। ਤੁਹਾਡਾ ਨਾਂ, ਤੁਹਾਡਾ ਡੇਟ ਆਫ ਬਰਥ, ਤੁਹਾਡੀ ਏਜ ਆਟੋਮੈਟਿਕਲੀ ਆ ਜਾਂਦੀ ਹੈ, ਤੁਹਾਡਾ telephone number, email ID, home address, male, female, ਇਹ ਸਾਰੇ ਉਹਦੇ ਵਿੱਚ ਸਾਰਾ ਕੁਝ ਆ ਜਾਏਗਾ। ਤੇ ਤੁਹਾਨੂੰ ਇਹ ਵੀ ਪਤਾ ਲੱਗ ਜਾਏਗਾ ਕਿ ਆਟੋਮੈਟਿਕ ਆ ਜਾਏਗਾ ਜਦੋਂ ਤੁਸੀਂ ਹੋਮ ਐਡਰੈਸ ਡਾਲੋਗੇ ਕਿ ਤੁਸੀਂ ਕਿਹੜੇ ਵਾਰਡ ਦੇ ਵਿੱਚ ਆਪਣੀ ਵੋਟ ਪਾਉਂਦੇ ਹੋ। ਲਾਸਟ ਦੇ ਵਿੱਚ ਉਹਦੇ ਵਿੱਚ ਇੱਕ ਜਗ੍ਹਾ ਹੈ ਜਿੱਥੇ ਲਿਖਿਆ ਵੈਲੀਡੇਸ਼ਨ। ਉੱਥੇ ਤੁਸੀਂ ਇੱਕ ਐਸੇ ਬੰਦੇ ਦਾ ਨੰਬਰ ਪਾਣਾ ਹੈ ਜੋ ਕਿ ਬੀਜੇਪੀ ਦਾ ਪਹਿਲੇ ਹੀ ਮੈਂਬਰ ਹੋਏ। ਅਗਰ ਤੁਹਾਡੇ ਕੋਈ ਦੋਸਤ ਮਿੱਤਰ ਹੈਗੇ ਨੇ ਮੈਂਬਰ, ਉਹਨਾਂ ਕੋਲੋਂ ਨੰਬਰ ਲੈ ਕੇ ਉੱਥੇ ਨੰਬਰ ਪਾ ਦਿਓ, ਨਹੀਂ ਤਾਂ ਤੁਸੀਂ ਮੇਰਾ ਨੰਬਰ ਪਾ ਦਿਓ, ਜੋ ਕਿ ਮੈਂ ਹੁਣੇ ਹੀ ਬੋਲਣ ਲੱਗਾ, 9911785074, ਤੇ ਮੈਨੂੰ ਇਨਫੋਰਮ ਕਰ ਦਿਓ ਉਦੋਂ ਪਹਿਲੇ।
ਤੇ ਅਗਰ ਇਹ ਤੁਸੀਂ ਉੱਥੇ ਨੰਬਰ ਪਾਓਗੇ ਤੇ ਉਹਦੇ ਵਿੱਚ ਸਬਮਿਟ ਕਰੋਗੇ ਤੇ ਤੁਹਾਡਾ ਇੱਕ ਆਇਡੈਂਟੀਟੀ ਕਾਰਡ ਬਣ ਕੇ ਤੁਹਾਡੇ ਕੋਲ ਆ ਜਾਏਗਾ, ਜਿਹਨੂੰ ਤੁਸੀਂ ਡਾਊਨਲੋਡ ਕਰ ਸਕਦੇ ਹੋ। ਇੱਕ ਗੱਲ ਦਾ ਖਿਆਲ ਰੱਖਿਓ ਕਿ ਸਾਰੇ ਉਹਦੇ ਕਾਲਮ ਜਿਹੜੇ ਨੇ, ਉਹਨਾਂ ਨੂੰ ਭਰਨਾ ਬਹੁਤ ਜ਼ਰੂਰੀ ਹੈ। ਮੈਂ ਇੱਕ ਉਹ ਮਿਸਟਰ ਦਾ ਕਾਲਮ ਛੱਡ ਦਿੱਤਾ ਸੀਗਾ, ਜਿਹਦੇ ਕਾਰਨ ਕਿ ਮੇਰੇ ਕੋਲੋਂ ਉਹ ਫਾਰਮ ਸਬਮਿਟ ਨਹੀਂ ਸੀ ਹੋ ਰਿਹਾ। ਅਲਟੀਮੇਟਲੀ ਜਦੋਂ ਮੈਂ ਮਿਸਟਰ ਦਬਾਇਆ, ਉੱਥੇ ਮਿਸਟਰ ਹੋਏ, ਮਿਸਿਸ ਹੋਏ, ਉਹ ਚੀਜ਼ ਦਬਾਈ ਤੇ ਮੇਰਾ ਫਾਰਮ ਸਬਮਿਟ ਹੋ ਗਿਆ। ਮੈਂ ਇਹ ਤੁਹਾਨੂੰ ਰਿਕੁਐਸਟ ਕਰ ਰਿਹਾ ਕਿ ਇੱਕ ਬਹੁਤ ਵੱਡਾ ਸਾਡੇ ਵਾਸਤੇ ਇੱਕ ਫੈਸਿਲਿਟੀ ਹੈਗੀ ਹੈ, ਦੁਨੀਆ ਦੀ, ਦੇਸ਼ ਦੀ ਸਭ ਤੋਂ ਵੱਡੀ, ਸਭ ਤੋਂ ਪ੍ਰੋਗਰੈਸਿਵ, ਸਭ ਤੋਂ ਫਾਰਵਰਡ ਲੁਕਿੰਗ ਪਾਰਟੀ ਦਾ ਇੱਕ ਹਿੱਸਾ ਬਣਨ ਦਾ, ਤੇ ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਇਸ ਕੰਮ ਦੇ ਵਿੱਚ, ਇਸ ਮੁਹਿੰਮ ਦਾ ਹਿੱਸਾ ਬਣ ਕੇ ਤੇ ਬੀਜੇਪੀ ਦੇ ਵਿੱਚ ਮੈਂਬਰਸ਼ਿਪ ਲੈ ਲੈਣੀ ਚਾਹੀਦੀ ਹੈ ਉਹਦੇ, ਤਾਂ ਕਿ ਅਸੀਂ ਆਪਣੇ ਦੇਸ਼ ਦੀ ਤਰੱਕੀ, ਆਪਣੇ ਦੇਸ਼ ਦੀ ਪਾਵਰ ਜਿਹੜੀ ਵੱਧ ਰਹੀ ਹੈ, ਉਹਦੇ ਵਿੱਚ ਕੋਈ ਹਿੱਸਾਦਾਰੀ ਆਪਣੀ ਪਾ ਸਕੀਏ, ਆਪਣਾ ਕੋਈ ਯੋਗਦਾਨ ਦੇ ਸਕੀਏ। ਮੈਂ ਇਹ ਉਮੀਦ ਕਰਾਂਗਾ ਕਿ ਕੱਲ੍ਹ ਸ਼ਾਮ ਤੱਕ ਹੀ ਮੇਰੇ ਸਾਰੇ ਪਿਆਰੇ ਦਰਸ਼ਕ ਬੀਜੇਪੀ ਦੇ ਮੈਂਬਰ ਬਣ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।